ਸਰ, ਇਹ ਓਪੀਐਮ ਮਿਲੀ ਹੈ, ਕੀ ਮਾਮਲਾ ਸਾਰਾ?
ਜਿਹੜਾ ਇਹ ਫਰੀਦਕੋਟ ਪੁਲਿਸ ਨੂੰ ਜਿਹੜੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਆ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਜਿਹੜੀ ਹੈਗੀ ਹੈ ਸਾਡੀ ਸੀ ਆਈ ਏ ਟੀਮ ਨੇ ਜਿਹੜਾ ਸੀਗਾ ਉਹ ਨਾਕਾ ਲਾਇਆ ਸੀਗਾ। ਨਾਕਾਬੰਦੀ ਦੌਰਾਨ ਜਿਹੜੀ ਹੈਗੀ ਆ ਇੱਕ ਜਿਹੜੀ ਥਾਰ ਗੱਡੀ ਥਾਰ ਗੱਡੀ ਜਿਹੜੀ ਹੈਗੀ ਆ ਉਹ ਸ਼ੱਕ ਦੇ ਬਣਾ ਤੇ ਜਿਹੜੀ ਉਹ ਚੈੱਕ ਕੀਤੀ, ਜਿਹਦੇ ਵਿੱਚੋਂ ਤਿੰਨ ਸੌ ਗ੍ਰਾਮ ਹੈਰੋਇਨ ਮਿਲੀ ਆ ਤੇ ਜਿਹਦੇ ਵਿੱਚ ਸਿਟੀ ਫਰੂ- ਫਰੀ- ਫਰੀਦਕੋਟ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਜਿਹੜਾ ਇਹ ਵਰਿੰਦਰ ਸਿੰਘ ਉਰਫ ਵਿੰਦੂ, ਜਿਹੜਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਵਾ, ਇਹਦੇ ਨਾਲ ਸੁਰਜੀਤ ਸਿੰਘ ਜੰਗੀ, ਇਹ ਵੀ ਫਾਜ਼ਿਲਕਾ ਦਾ ਰਹਿਣ ਵਾਲਾ। ਦੋ ਦੋਸ਼ੀ ਜਿਹੜੇ ਕਾਬੂ ਕੀਤੇ ਆ, ਇਹਨਾਂ ਦੀ ਜਿਹੜੀ ਹੁਣ ਪੁੱਛਗਿੱਛ ਕਰਕੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ।
ਸਰ, ਥਾਰ ਵਾਲੇ ਕਿੱਥੋਂ, ਅਹ, ਮਤਲਬ ਕਿ ਇਹਨਾਂ ਪ੍ਰੋਫਾਈਲ ਕੀ ਹੈ?
ਜਿਹੜੀ ਥਾਰ ਗੱਡੀ ਵਾਲੀ ਜਿਹੜੀ ਮੁੱਢਲੀ ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਆ ਵੀ ਜਿਹੜੇ ਦੋਨੋਂ ਲੜਕੇ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ, ਇਹਨਾਂ ਤੇ ਆਲਰੇਡੀ ਪਹਿਲਾਂ ਵੀ ਚਾਰ ਚਾਰ ਮੁਕੱਦਮੇ ਜਿਹੜੇ ਐਨਡੀ ਦੇ ਤੇ ਹੋਰ ਹੀਨੀਅਸ ਕ੍ਰਾਈਮ ਦੇ ਜਿਹੜੇ ਦਰਜ ਹੈਗੇ ਆ। ਤਾਂ ਇਹ ਇੱਕ ਜਿਹੜਾ ਹੈਗਾ ਵਰਿੰਦਰ ਜਿਹੜਾ ਹੈਗਾ ਇਹ ਜ਼ਮਾਨਤ ਤੇ ਜਿਹੜਾ ਸੀਗਾ ਉਹ ਆਇਆ ਸੀਗਾ ਤੇ ਜਿਹੜਾ ਦੂਸਰਾ ਹੈਗਾ ਸਰਜੀਤ, ਉਹ ਛੁੱਟੀ ਤੇ ਬਾਹਰ ਆਇਆ ਸੀਗਾ ਤੇ ਆ ਕੇ ਫਿਰ ਇਹ ਦੁਬਾਰਾ ਜਿਹੜਾ ਹੈਗਾ ਇਹ ਨਸ਼ੇ ਦਾ ਧੰਦਾ ਜਿਹੜਾ ਕਰ ਰਹੇ ਸੀਗੇ।
ਤੇ ਥਾਰ
ਤੇ ਜਦੋਂ ਇਹ ਕੋਈ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਆਉਣ ਤੋਂ ਬਾਅਦ ਜਿਹੜੀ ਹੈਗੀ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ।
ਗੱਡੀ ਇਹਨਾਂ ਦੀ ਆਪਦੀ ਹੈ ਕਿ ਜਾਂ ਕਿਸ
ਜਿਹੜੀ ਥਾਰ ਗੱਡੀ ਜਿਹੜੀ ਫੜੀ ਗਈ ਆ, ਉਹ ਵੈਰੀਫਾਈ ਕਰ ਰਹੇ ਆ ਉਹਦੇ ਡਾਕੂਮੈਂਟ ਚੈੱਕ ਕਰਕੇ ਵੀ ਉਹ ਕੌਣ ਹੈਗਾ ਮਾਲਕ ਉਹਦਾ।
ਸਰ, ਇਹ ਇਹ ਵੇਚਣ ਵੇਚਣ ਆ ਰਹੇ ਸੀ, ਕਿਵੇਂ ਸੀ ਇੱਧਰ ਜਾਂ ਲੈਣ ਆਏ ਸੀ?
ਇਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ, ਨੈਚੁਰਲੀ ਵੀ ਉਹ ਅਹ, ਵੇਚਣ ਹੀ ਆਏ ਹੋਣੇ।
ਕਿੱਥੋਂ ਦੇ ਰਹਿਣ ਵਾਲੇ ਸਰ ਸਾਰੇ?
ਫਾਜ਼ਿਲਕਾ ਦੇ ਦੋਨੋਂ ਜਣੇ।